ਭਾਜੀ ਮੈਨੂੰ ਅੱਠ ਨੌ ਸਾਲ ਹੋ ਗਏ ਸੇਵਾ ਕਰਦੇ ਨੂੰ।
ਜੀ
ਹੁਣ ਤੀਕਰ ਮੈਂ ਕਈ ਲਵਾਰਸ ਡੈੱਡ ਬੋਡੀਆਂ ਦਾ ਸੰਸਕਾਰ ਕਰਾਇਆ ਅਤੇ ਕਈ ਲਵਾਰਸ ਡੈੱਡ ਬੋਡੀਆਂ ਨੂੰ ਜਿਹੜਾ ਪਰਿਵਾਰਾਂ ਤੀਕਰ ਪਹੁੰਚਾਇਆ। ਕਈ ਵਾਰ ਕੀ ਹੁੰਦਾ ਜੀ, ਜਦੋਂ ਇੱਕ ਤਾਂ ਜੀ ਕਿਸੇ ਦਾ ਪੁੱਤ ਚਲਾ ਗਿਆ ਅਤੇ ਉੱਪਰੋਂ ਉਹਦੀ ਡੈੱਡ ਬੋਡੀ ਨਾ ਮਿਲੇ, ਫਿਰ ਸਾਰੀ ਉਮਰ ਜਿਹੜੀ ਤੜਫ ਨਾਲ ਲੱਗੀ ਰਹਿੰਦੀ ਆ।
ਜੀ।
ਅਤੇ ਇਸ ਤੜਫ ਨੂੰ ਅਸੀਂ ਕਈ ਪਰਿਵਾਰਾਂ ਨੂੰ ਹੁਣ ਤੀਕਰ ਦੂਰ ਕੀਤਾ। ਅਤੇ ਫਿਰ ਜਿਵੇਂ ਨਾ ਜਿਵੇਂ ਕੋਈ ਵੀ ਪਿੰਡਾਂ ਦੇ ਵਿੱਚੋਂ ਮਦਦ ਪਹੁੰਚਦੀ ਆ ਅਤੇ ਮੈਂ ਸਾਰਿਆਂ ਦਾ ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਬਹੁਤ ਸਹਿਯੋਗ ਦਿੰਦੇ ਆ। ਇਹ ਬੋਟ ਦੇ ਵਿੱਚ ਦਸ ਪੰਦਰਾਂ ਜਣੇ ਬੈਠ ਜਾਂਦੇ ਆ ਜੀ।
ਅੱਛਾ
ਫਿਰ
ਅੱਛਾ, ਬੋਟ ਦੇ ਵਿੱਚ ਤੇਲ ਖਰਚਾ ਆਉਂਦਾ, ਉਹ ਕਿੱਦਾਂ ਆਪਣੇ ਕੋਲੋਂ ਕਰਦੇ ਹੋ ਤੁਸੀਂ?
ਬਸ ਹੀ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਜੀ ਸੇਵਾ ਕਰਦਾ ਮੈਂ। ਇੱਥੇ ਕਿਸੇ ਨੇ ਸਰਟੀਫਿਕੇਟ ਤਾਂ ਦੇਣਾ ਨਹੀਂ ਹੈਗਾ ਬਣਾ ਕੇ ਵੀ ਇੰਨੀਆਂ ਡੈੱਡ ਬੋਡੀਆਂ ਕੱਢ ਦਿੱਤੀਆਂ।
ਜੀ।
ਸਾਨੂੰ ਕੋਈ ਪਤਾ ਨਹੀਂ ਹੈਗਾ ਜੀ ਜਿੰਨੀਆਂ ਕੱਢੀਆਂ ਕਿੰਨੀਆਂ ਵੀ ਕਿਹਦੀ ਕਿਹਦੇ ਪਰਿਵਾਰ ਦੀ ਮਦਦ ਕੀਤੀ, ਸਾਨੂੰ ਤਾਂ ਇਹ ਵੀ ਨਹੀਂ ਪਤਾ। ਬਿਆਸੀ ਛੇ ਸੰਤਾਲੀ ਜ਼ੀਰੋ ਬਿਆਲੀ ਉਣਾਹਠ। ਪਹਿਲਾਂ ਤਾਂ ਹੀ ਮੈਂ ਮਹਾਰਾਜ ਮੂਹਰੇ ਅਰਦਾਸ ਕਰਦਾ ਵੀ ਸਾਡੇ ਤਾਈਂ ਕਿਸੇ ਨੂੰ ਲੋੜ ਹੀ ਨਾ ਪਾਵੇ ਜੀ।
Voice of Punjab ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਸੁਲਤਾਨਪੁਰ ਲੋਧੀ ਵਿੱਚ ਪਿਛਲੇ ਲਗਭਗ ਛੇ ਦਿਨ ਤੋਂ ਹੜ੍ਹ ਆਏ ਹੋਏ ਨੇ ਤੇ ਇਸ ਵਿੱਚ ਇੱਕ ਵੀਰ ਹੈ ਸਾਡੇ ਨਾਲ ਜਿਹੜਾ ਗੋਤਾਖੋਰ ਹੈ, ਬੰਟੀ ਸਿੰਘ ਇਸ ਦਾ ਨਾਮ ਹੈ। ਪਿਛਲੇ ਛੇ ਦਿਨ ਤੋਂ ਲਗਾਤਾਰ ਸੇਵਾ ਕਰ ਰਿਹਾ ਹੈ ਅਤੇ ਅੱਜ ਤੁਸੀਂ ਦੇਖੋ ਇੱਥੇ ਬੋਟ ਲੈ ਕੇ ਆਏ ਨੇ। ਇਹ ਅੱਜ ਨਹੀਂ ਬੋਟ, ਲਗਭਗ ਛੇ ਦਿਨ ਤੋਂ ਬੋਟ ਲੈ ਕੇ ਆਏ। ਇਹਨਾਂ ਦਾ ਕੀ ਕੰਮ ਹੈ, ਅਸੀਂ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਵੀਰ ਜੀ ਦੱਸੋ, ਤੁਸੀਂ ਗੋਤਾਖੋਰ ਕਿੰਨੇ ਸਾਲ ਤੋਂ?
ਭਾਜੀ ਮੈਨੂੰ ਅੱਠ ਨੌ ਸਾਲ ਹੋ ਗਏ ਸੇਵਾ ਕਰਦੇ ਨੂੰ।
ਜੀ
ਹੁਣ ਤੀਕਰ ਮੈਂ ਕਈ ਲਵਾਰਸ ਡੈੱਡ ਬੋਡੀਆਂ ਦਾ ਸੰਸਕਾਰ ਕਰਾਇਆ ਅਤੇ ਕਈ ਲਵਾਰਸ ਡੈੱਡ ਬੋਡੀਆਂ ਨੂੰ ਜਿਹੜਾ ਪਰਿਵਾਰਾਂ ਤੀਕਰ ਪਹੁੰਚਾਇਆ ਅਤੇ ਕਈ ਜਾਨਾਂ ਬਚਾਈਆਂ ਅਤੇ ਕਈ ਡੈੱਡ ਬੋਡੀਆਂ ਜਿਨ੍ਹਾਂ ਦੇ ਪਰਿਵਾਰ ਦੇ ਨਾਲ ਹਾਦਸਾ ਹੋ ਜਾਂਦਾ, ਨਹਿਰਾਂ 'ਚ ਡੁੱਬ ਜਾਂਦੇ ਜਾਂ ਨਹਾਉਣ ਗਏ ਜਵਾਕ, ਅਤੇ ਉਹਨਾਂ ਦੀ ਬੋਡੀਆਂ ਨੂੰ ਲੱਭ ਕੇ ਪਰਿਵਾਰ ਨੂੰ ਜਿਹੜੀ ਰਾਹਤ ਪਾਈ ਆ ਵੀ ਸਾਰੀ ਉਮਰ ਦੀ ਉਹਨਾਂ ਨੂੰ ਤੜਫ ਨਾ ਨਾ ਲੱਗੇ। ਕਈ ਵਾਰ ਕੀ ਹੁੰਦਾ ਜੀ, ਜਦੋਂ ਇੱਕ ਤਾਂ ਜੀ ਕਿਸੇ ਦਾ ਪੁੱਤ ਚਲਾ ਗਿਆ ਅਤੇ ਉੱਪਰੋਂ ਉਹਦੀ ਡੈੱਡ ਬੋਡੀ ਨਾ ਮਿਲੇ, ਫਿਰ ਸਾਰੀ ਉਮਰ ਜਿਹੜੀ ਤੜਫ ਨਾਲ ਲੱਗੀ ਰਹਿੰਦੀ ਆ।
ਜੀ।
ਅਤੇ ਇਸ ਤੜਫ ਨੂੰ ਅਸੀਂ ਕਈ ਪਰਿਵਾਰਾਂ ਨੂੰ ਹੁਣ ਤੀਕਰ ਦੂਰ ਕੀਤਾ ਅਤੇ ਕਈ ਮਾਵਾਂ, ਕਈ ਭੈਣ ਭਰਾ ਕਮਲੇ ਹੋ ਗਏ ਜਿਨ੍ਹਾਂ ਦੀਆਂ ਹਜੇ ਤੀਕਰ ਡੈੱਡ ਬੋਡੀਆਂ ਨਹੀਂ ਮਿਲੀਆਂ। ਅਤੇ ਉਹ ਇਹ 'ਚ ਇਹ ਚੀਜ਼ ਕਹਿੰਦੇ ਆ ਵੀ ਸਾਨੂੰ ਇੱਕ ਕੱਪੜਾ ਹੀ ਮਿਲ ਜਾਵੇ, ਸਾਨੂੰ ਕੋਈ ਨਿਸ਼ਾਨੀ ਮਿਲ ਜਾਵੇ ਵੀ ਸਾਨੂੰ ਸਬਰ ਆ ਜਾਊਗਾ ਵੀ ਸਾਡਾ ਇਸ ਦੁਨੀਆ 'ਤੇ ਨਹੀਂ ਰਿਹਾ। ਅਤੇ ਮੈਂ ਬੇਨਤੀ ਕਰਦਾ, ਅਰਦਾਸ ਕਰਦਾ, ਪਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜਿਨ੍ਹਾਂ ਦੀਆਂ ਹਾਲੇ ਤੱਕ ਡੈੱਡ ਬੋਡੀਆਂ ਨਹੀਂ ਮਿਲੀਆਂ ਜੀ।
ਅੱਛਾ, ਤੁਸੀਂ ਇਹ ਤੁਹਾਡੇ ਕਿਸ ਤਰ੍ਹਾਂ ਮਨ ਚ ਆਇਆ ਕਿ ਗੋਤਾਖੋਰ ਬਣਨਾ, ਜਿਵੇਂ ਤੁਸੀਂ ਅੱਠ ਨੌ ਸਾਲ ਤੋਂ ਦੱਸਿਆ ਵਾ?
ਇਹ ਤਾਂ ਜੀ ਹੁਣ ਬਹੁਤ ਲੰਬੀਆਂ ਕਹਾਣੀਆਂ ਵਾ ਅਤੇ ਬਹੁਤ ਹੀ।
ਚਲੋ ਫਿਰ ਵੀ ਜੇ ਆਪਾਂ ਕੋਈ ਦੱਸਣਾ, ਕੋਈ ਪ੍ਰੇਰਨਾ ਮਿਲੀ ਹੋਏਗੀ, ਕੁਝ ਤੁਹਾਡੇ ਮਨ ਚ ਆਇਆ ਹੋਏਗਾ।
ਇੱਕ ਜੀ ਚੌਦਾਂ ਕੁ ਸਾਲਾਂ ਦਾ ਮੁੰਡਾ ਜੀ ਮਾਰ ਕੇ ਸੁੱਟ ਦਿੱਤਾ ਸੀ, ਉਹ ਤਿੰਨ ਭੈਣਾਂ ਦਾ ਇਕੱਲਾ ਹੀ ਭਰਾ ਸੀ ਅਤੇ ਉਹਦੀ ਡੈੱਡ ਬੋਡੀ ਨੂੰ ਅਸੀਂ ਲੱਭ ਕੇ ਦਿੱਤਾ ਸੀ।
ਜੀ।
ਉਸ ਤੋਂ ਬਾਅਦ ਫਿਰ ਲਗਾਤਾਰ ਜੀ ਬਹੁਤ ਡੈੱਡ ਬੋਡੀਆਂ ਕੱਢੀਆਂ ਸੀ।
ਅੱਛਾ, ਹੁਣ ਗੱਲ ਕਰਦੇ ਹਾਂ ਪਿਛਲੇ ਛੇ ਦਿਨ ਤੋਂ ਲਗਾਤਾਰ ਇੱਥੇ ਜੋ ਹਾਲਾਤ ਬਣੇ ਹੋਏ, ਲੋਕਾਂ ਦੇ ਬਹੁਤ ਬੁਰੇ ਹਾਲ ਹੈ। ਇਹ ਤੁਸੀਂ ਇਹ ਆਪਣੀ ਇਹ ਬੋਟ ਤੁਹਾਡੀ?
ਹਾਂਜੀ, ਇਹ ਸੰਗਤ ਨੇ ਮੈਨੂੰ ਸੇਵਾ ਦਿੱਤੀ ਸੀਗੀ ਅਤੇ ਉਹ ਬੋਟ ਮੈਂ ਇੱਥੇ ਲੈ ਕੇ, ਨਵੀਂ ਬੋਟ ਪਹਿਲਾਂ ਇੱਥੇ ਹੀ ਸੇਵਾ ਦੇ ਵਿੱਚ ਲਾਈ ਛੇ ਦਿਨ ਤੋਂ।
ਜੀ।
ਅਤੇ ਅਸੀਂ ਕਈ ਜਿਹੜੇ ਬਿਮਾਰ ਹੋ ਜਾਂਦੇ ਸੀ ਘਰਾਂ 'ਚ, ਉਹ ਕਿਤੇ ਵੀ ਆ ਜਾ ਨਹੀਂ ਸਕਦੇ ਸੀ, ਉਹਨਾਂ ਨੂੰ ਬੋਟ ਦੇ ਰਾਹੀਂ ਦਵਾਈ ਦਵਾਈ ਫਿਰ ਵਾਪਸ ਘਰੇ ਛੱਡ ਕੇ ਆਂਦਾ, ਜਾਂ ਫਿਰ ਡਾਕਟਰਾਂ ਨੂੰ ਲੈ ਕੇ ਜਾਣਾ ਸੀ, ਪਸ਼ੂ ਡੰਗਰਾਂ ਦੇ ਟੀਕੇ ਲਵਾਏ ਜਾਂ ਕਈਆਂ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਿੱਥੇ ਨਹੀਂ ਪਹੁੰਚਦਾ ਸੀ।
ਅਤੇ ਲਗਾਤਾਰ ਸਾਡੀ ਜਿਹੜੀ ਸੇਵਾ ਚੱਲਦੀ ਰਹੀ ਛੇ ਸੱਤ ਦਿਨ ਜੀ। ਅਤੇ ਹੁਣ ਜੀ ਅਸੀਂ ਘਰ ਵਾਪਸ ਜਾ ਰਹੇ ਹਾਂ।
ਅੱਛਾ, ਤੁਸੀਂ ਹੁਣ ਤੱਕ ਜੀ
ਪੰਜ ਛੇ ਕੇਸ ਆਏ ਹੋਏ ਆ, ਕਈ ਪਰਿਵਾਰਾਂ ਦੀਆਂ ਜਿਹੜੀਆਂ ਡੈੱਡ ਬੋਡੀਆਂ ਜਾ ਕੇ ਹੁਣ ਲੱਭਾਂਗੇ ਜੀ।
ਅੱਛਾ, ਤੁਸੀਂ ਇਹ ਦੱਸੋ, ਇਹ ਹੁਣ ਤੱਕ ਕਿੰਨੇ ਪਰਿਵਾਰਾਂ ਨੂੰ ਜਾਂ ਕਿੰਨੇ ਵਿਅਕਤੀਆਂ ਨੂੰ ਰੈਸਕਿਊ ਕਰ ਚੁੱਕੇ ਹੋ ਤੁਸੀਂ?
ਕੋਈ ਪਤਾ ਨਹੀਂ ਜੀ, ਲਗਾਤਾਰ ਤੁਰੇ ਹੀ ਆਏ ਆ ਜੀ। ਇਹ ਬੋਟ ਦੇ ਵਿੱਚ ਦਸ ਪੰਦਰਾਂ ਜਣੇ ਬੈਠ ਜਾਂਦੇ ਆ ਜੀ।
ਅੱਛਾ
ਫਿਰ
ਅੱਛਾ, ਬੋਟ ਦੇ ਵਿੱਚ ਤੇਲ ਖਰਚਾ ਆਉਂਦਾ, ਉਹ ਕਿੱਦਾਂ ਆਪਣੇ ਕੋਲੋਂ ਕਰਦੇ ਹੋ ਤੁਸੀਂ?
ਬਸ ਹੀ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਜੀ ਸੇਵਾ ਕਰਦਾ ਮੈਂ। ਜਿਹੜਾ ਕੋਈ ਨਹਿਰਾਂ ਦੇ ਵਿੱਚੋਂ ਡੈੱਡ ਬੋਡੀਆਂ ਵੀ ਕੱਢਦੇ, ਕੋਈ ਕਿਸੇ ਤੋਂ ਪੈਸਾ ਨਹੀਂ ਲੈਂਦੇ ਜੀ, ਅਸੀਂ ਬਿਲਕੁਲ ਫ੍ਰੀ ਸੇਵਾ ਕਰਦੇ ਹਾਂ। ਅਤੇ ਬੋਟ ਦਾ ਖਰਚਾ ਜਿੱਦਾਂ ਹੁਣ ਗੱਡੀ ਉੱਥੋਂ ਪਿੰਡੋਂ ਲੈ ਕੇ ਆਏ ਲੁਧਿਆਣੇ ਜ਼ਿਲ੍ਹੇ 'ਚੋਂ ਅਤੇ ਹੁਣ ਵਾਪਸ ਲੈ ਕੇ ਜਾਵਾਂਗੇ, ਪੱਲਿਓਂ ਹੀ ਹੋਣਾ।
ਜੀ।
ਬਾਕੀ ਜਿਹੜਾ ਤੇਲ ਦਾ ਖਰਚਾ ਸੀ ਉਹ ਸੰਸਥਾ ਵੱਲੋਂ ਤੇਲ ਪਵਾ ਲਿਆ ਸੀ ਅਤੇ ਇੱਕ ਵਾਰੀ ਮੈਂ ਆਪਦੀ ਟੈਂਕੀ ਆਪਦੇ ਕੋਲੋਂ ਭਰਾ ਲਈ ਸੀਗੀ।
ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਜੀ ਜ਼ਿਲ੍ਹਾ ਲੁਧਿਆਣਾ, ਪਿੰਡ ਡੱਲਾ, ਅਤੇ ਅੱਜ ਮੇਰੇ ਨਾਲ ਦੇ ਪਿੰਡ ਡੇੜਕਾ ਤੋਂ, ਉਹ ਵੀ ਜ਼ਿਲ੍ਹੇ ਲੁਧਿਆਣੇ ਦੇ, ਅੱਜ ਇੱਥੇ ਤੂੜੀ ਦਾ ਟਰਾਲਾ ਲੈ ਕੇ ਆਏ ਆ, ਕਿਉਂਕਿ ਡੰਗਰਾਂ ਨੇ ਕਿਹੜਾ ਜੀ ਬੋਲ ਕੇ ਦੱਸਣਾ ਵੀ ਸਾਨੂੰ ਆਹ ਚੀਜ਼ ਦੀ ਲੋੜ ਆ।
ਜੀ।
ਅਤੇ ਫਿਰ ਜਿਵੇਂ ਨਾ ਜਿਵੇਂ ਕੋਈ ਵੀ ਪਿੰਡਾਂ ਦੇ ਵਿੱਚੋਂ ਮਦਦ ਪਹੁੰਚਦੀ ਆ ਅਤੇ ਮੈਂ ਸਾਰਿਆਂ ਦਾ ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਬਹੁਤ ਸਹਿਯੋਗ ਦਿੰਦੇ ਆ, ਅਤੇ ਨਹੀਂ ਤਾਂ ਜੀ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਣਾ ਸੀ ਜੇ ਸੰਗਤ ਨਾ ਇੱਥੇ ਪਹੁੰਚਦੀ।
ਅੱਛਾ, ਤੁ ਜੀ
ਅਤੇ ਅੰਮ੍ਰਿਤਪਾਲ ਸਾਹਿਬ ਦਾ ਕੈਂਪ ਲੱਗਿਆ ਹੋਇਆ, ਉਹਨਾਂ ਦੇ ਜਿਹੜੇ ਸੱਖੀ ਸੰਦੀ ਆ ਜਿਹੜੇ, ਉਹ ਵੀ ਬਹੁਤ ਟਰਾਲਿਆਂ 'ਤੇ ਸਮਾਨ ਲੈ ਕੇ ਆਏ ਪਹਿਲੇ ਦਿਨ ਤੋਂ ਹੀ।
ਜੀ
ਪਹਿਲੇ ਦਿਨ ਤੋਂ ਉਹਨਾਂ ਨੇ ਟਰਾਲੇ ਸ਼ੁਰੂ ਕਰ ਦਿੱਤੇ ਸੀ ਪੱਠਿਆਂ ਦੇ ਅਤੇ ਰਾਸ਼ਨਾਂ ਦੇ, ਪਾਣੀ ਦੇ, ਕਿਉਂਕਿ ਜੀ ਪਾਣੀ ਵੀ ਇੱਥੇ ਪੀਣ ਯੋਗ ਨਹੀਂ ਰਿਹਾ, ਬੋਰਾਂ ਦੇ ਵਿੱਚ ਪਾਣੀ ਪੈ ਕੇ ਪਾਣੀ ਗੰਦਾ ਹੋ ਗਿਆ।
ਜੀ।
ਅਤੇ ਹਾਲਾਤ ਅਸੀਂ ਘਰਾਂ ਦੇ ਵਿੱਚ ਜਾ ਕੇ ਦੇਖੇ ਅਤੇ ਬਹੁਤ ਬੁਰੇ ਵਾਲੀ। ਕੱਲ੍ਹ ਸਾਰਾ ਦਿਨ ਬਹੁਤ ਜ਼ਿਆਦਾ ਮੀਂਹ ਪਿਆ, ਅੱਜ ਪਾਣੀ ਇੱਕ ਫੁੱਟ ਘਟਿਆ ਹੋਇਆ। ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਪਹਿਲਾਂ ਵਾਲਾ ਮਾਹੌਲ ਆ ਜਿਹੜਾ ਬਣ ਜਾਵੇ।
ਅੱਛਾ, ਤੁਸੀਂ ਦੱਸਿਆ ਕਿ ਤੁਸੀਂ ਕਿਤੇ ਕੋਈ ਬਾਡੀਜ਼ ਹੈ ਲੱਭਣ ਜਾ ਰਹੇ ਹੋ, ਕਿਹੜੀ ਜਗ੍ਹਾ, ਕੀ ਉੱਥੇ ਕੀ ਹੋਇਆ?
ਇਹ ਜੀ ਕਈ ਜਗ੍ਹਾ ਹਾਦਸੇ ਹੋਏ ਆ ਜੀ, ਜਿੱਦਾਂ ਹੁਣ ਚੂੜ ਚੱਕ ਇੱਕ ਪੁਲਿਸ ਮੁਲਾਜ਼ਮ ਨੇ ਛੱਪੜ 'ਚ ਛਾਲ ਮਾਰ ਦਿੱਤੀ, ਅਤੇ ਸਰਹੰਦ ਫੀਡਰ ਜਿੱਦਾਂ ਹਰੀਕੇ ਪੱਤਣ ਤੋਂ ਦੋ ਨਹਿਰਾਂ ਜਾਂਦੀਆਂ, ਉਹ ਨਹਿਰ ਹੁਣ ਜੀ ਰਾਜਸਥਾਨ ਜਾ ਕੇ ਖਾ ਉੱਥੇ ਜਿਹੜੀ ਸਰਹੰਦ ਫੀਡਰ ਆ ਉਹ Punjab ਦੀ ਨਹਿਰ ਆ, ਉਹ ਰਾਜਸਥਾਨ ਜਾ ਕੇ ਖਤਮ ਹੋ ਜਾਂਦੀ।
ਜੀ। ਜੀ।
ਜਿਹੜੀ ਰਾਜਸਥਾਨ ਫੀਡਰ ਆ ਜੀ, ਉਹ ਜਾ ਕੇ ਅਗਾਂਹ ਲੋਹਗੜ੍ਹ ਹਰਿਆਣੇ ਦੀ ਅਤੇ Punjab ਦੀ ਰਾਜਸਥਾਨ ਦੀ ਹੱਦ ਆ, ਉੱਥੋਂ ਉਹ ਰਾਜਸਥਾਨ Punjab ਨੂੰ ਤਾਂ ਉਹ ਤੌਕਾ ਪਾਣੀ ਦਾ ਨਹੀਂ ਦਿੰਦਾ ਜੀ, ਅਤੇ ਉਹ ਰਾਜਸਥਾਨ ਲੋਹਗੜ੍ਹ ਰਾਜਸਥਾਨ ਲੋਹਗੜ੍ਹ ਜਾ ਕੇ ਉਹਦੀਆਂ ਤਿੰਨ ਨਹਿਰਾਂ ਪਾੜ ਜਾਂਦੀਆਂ। ਜਿਹੜੀ ਆਪਣੇ Punjab ਵਾਲੀ ਨਹਿਰੀ ਆ ਨਹਿਰ ਆ, ਉੱਥੋਂ ਵੱਡੀ ਨਹਿਰ 'ਚੋਂ ਪਾਣੀ ਗਾਂਹ ਜੀ ਉੱਥੇ ਬਹੁਤ ਜ਼ਿਆਦਾ ਦਿੱਕਤ ਆ ਪਾਣੀ ਦੀ, ਉਹੀ ਪਾਣੀ ਨਹਿਰ ਦਾ ਪੀਂਦੇ ਆ ਉਹ। ਅਤੇ ਗਾਂਹ ਫਿਰ ਸੂਏ ਚਲੇ ਜਾਂਦੇ ਉੱਥੇ, ਇੱਕ ਇੱਕ ਹਫ਼ਤਾ ਉਹ ਸੂਇਆਂ 'ਚ ਪਾਣੀ ਛੱਡੀ ਰੱਖਦੇ ਆ, ਇੱਕ ਹਫ਼ਤਾ ਬੰਦ ਰਹਿੰਦਾ, ਇੱਕ ਹਫ਼ਤਾ ਚੱਲਦਾ। ਕਈ ਵਾਰ ਉਹਨਾਂ ਸੂਇਆਂ ਦੇ ਵਿੱਚ ਡੈੱਡ ਬੋਡੀਆਂ ਚਲੀਆਂ ਜਾਂਦੀਆਂ, ਕਿਉਂਕਿ ਜੀ ਉਹ ਨਹਿਰ ਸਾਫ਼ ਹੋਣ ਕਰਕੇ ਕਈ ਪਰਿਵਾਰਾਂ ਨੂੰ ਡੈੱਡ ਬੋਡੀਆਂ ਨਹੀਂ ਮਿਲੀਆਂ, ਅਤੇ ਅਸੀਂ ਉਹ ਸਾਰੀਆਂ ਥਾਵਾਂ ਚੈੱਕ ਕਰਾਂਗੇ ਅਤੇ ਪਰਿਵਾਰਾਂ ਨੂੰ ਜਿਹੜੀਆਂ ਡੈੱਡ ਬੋਡੀਆਂ ਲੱਭ ਕੇ ਦੇਵਾਂਗੇ।
ਅੱਛਾ, ਮੇਰਾ ਆਖਰੀ ਸਵਾਲ ਹੈ, ਵੈਸੇ ਤਾਂ ਤੁਸੀਂ ਦੱਸ ਦਿੱਤਾ ਲੇਕਿਨ ਫਿਰ ਵੀ ਮੈਂ ਗਿਣਤੀ ਚਾਹੁੰਦਾ। ਤੁਸੀਂ ਕਿਹਾ ਅਣਗਿਣਤ ਬਾਡੀਜ਼ ਕਰ ਚੁੱਕੇ ਹੋ, ਫਿਰ ਵੀ ਕੋਈ ਅੰਦਾਜ਼ਾ ਹੋਏਗਾ, ਦੋ ਸੌ, ਤਿੰਨ ਸੌ, ਸੌ, ਕੁਝ ਵੀ?
ਭਾਅ ਜੀ ਇਹ ਦੋ ਤਿੰਨ ਸੌ ਤਾਂ ਕੁਛ ਵੀ ਨਹੀਂ ਜੀ। ਜਦੋਂ ਮੈਂ ਇੱਥੇ ਆਇਆ ਮੈਂ ਦਸ ਡੈੱਡ ਬੋਡੀਆਂ ਕੱਢ ਕੇ ਆਇਆ ਸੀ।
ਅੱਛਾ ਜੀ।
ਉੱਦਣ ਜਿੱਦਾਂ ਅੱਜ ਡੈੱਡ ਬੋਡੀ ਕੱਢ ਕੇ ਦੂਜੇ ਦਿਨ ਮੈਂ ਇੱਥੇ ਆਇਆ ਸੀਗਾ, ਉੱਦਣ ਦਸ ਡੈੱਡ ਬੋਡੀਆਂ ਕੱਢ ਕੇ ਆਇਆ ਸੀ।
ਦਸ ਦਿਨ ਅਤੇ ਦਸ ਦਿਨ ਹੀ ਡੈੱਡ ਬੋਡੀਆਂ ਕੱਢੀਆਂ ਸੀ।
ਵੈਸੇ ਤੁਸੀਂ ਹੁਣੇ ਭਲਾ ਵੀ ਮੰਗਿਆ, ਕਿਸ ਤਰ੍ਹਾਂ ਦਾ ਮਨ 'ਚ ਮਹਿਸੂਸ ਹੁੰਦਾ ਜਦੋਂ ਪਰਿਵਾਰ ਨੂੰ ਦਿੰਦੇ ਹੋ, ਕਿੱਦਾਂ ਦੇ ਪਰਿਵਾਰ ਦੁਆਵਾਂ ਦਿੰਦੇ ਨੇ?
ਭਾਜੀ ਉਸ ਟਾਈਮ ਤਾਂ ਬਹੁਤ ਦੁੱਖ ਦੀ ਘੜੀ ਹੁੰਦੀ ਆ, ਕਿਸੇ ਨੂੰ ਕੁਛ ਵੀ ਨਹੀਂ ਸੁੱਝਦਾ। ਕਈ ਵਾਰ ਤਾਂ ਸਾਨੂੰ ਵੀ ਨਹਿਰਾਂ 'ਤੇ ਇਕੱਲਿਆਂ ਨੂੰ ਛੱਡ ਕੇ ਚਲੇ ਜਾਂਦੇ, ਆਪਦੀ ਬੋਡੀ ਲੈ ਜਾਂਦੇ, ਕਿਉਂਕਿ ਪਰਿਵਾਰ 'ਤੇ ਸਮਾਂ ਹੀ ਉੱਦਾਂ ਦਾ ਬਣਿਆ ਹੁੰਦਾ, ਉਹਨਾਂ ਨੂੰ ਕੁਛ ਸੁੱਝਦਾ ਹੀ ਨਹੀਂ ਗਾ।
ਜੀ ਬਿਲਕੁਲ। ਜੀ
ਅਤੇ ਬਾਕੀ ਸ ਜਿੱਦਾਂ ਆਪਾਂ ਗੱਲ ਕਰੀਏ ਵੀ ਪਤਾ ਹੀ ਨਹੀਂ ਕਿੰਨੀਆਂ ਕੁ ਡੈੱਡ ਬੋਡੀਆਂ ਕੱਢੀਆਂ।
ਜੀ
ਆਪਾਂ ਤਾਂ ਜੀ ਇੱਕ ਭਲਾ ਕਰਦੇ ਪਏ ਹਾਂ, ਜਿੰਨੀ ਕੁ ਸੇਵਾ ਹੁੰਦੀ ਆ ਉਨੀ ਕਰਦੇ ਪਏ ਹਾਂ। ਇੱਥੇ ਕਿਸੇ ਨੇ ਸਰਟੀਫਿਕੇਟ ਤਾਂ ਦੇਣਾ ਨਹੀਂ ਹੈਗਾ ਬਣਾ ਕੇ ਵੀ ਇੰਨੀਆਂ ਡੈੱਡ ਬੋਡੀਆਂ ਕੱਢ ਦਿੱਤੀਆਂ।
ਜੀ
ਸਾਨੂੰ ਕੋਈ ਪਤਾ ਨਹੀਂ ਹੈਗਾ ਜੀ ਜਿੰਨੀਆਂ ਕੱਢੀਆਂ ਕਿੰਨੀਆਂ, ਵੀ ਕਿਹਦੀ ਕਿਹਦੇ ਪਰਿਵਾਰ ਦੀ ਮਦਦ ਕੀਤੀ, ਸਾਨੂੰ ਤਾਂ ਇਹ ਵੀ ਨਹੀਂ ਪਤਾ।
ਜੀ
ਸਾਨੂੰ ਤਾਂ ਜੀ ਦੋ ਢਾਈ ਸੌ ਫੋਨ ਜਿਹੜਾ ਡੇਲੀ ਆਉਣਾ ਹੀ ਆਉਣਾ।
ਆਉਂਦਾ ਹੀ ਆਉਂਦਾ।
ਹਾਂਜੀ,
ਜੀ। ਅ, ਵਾਹਿਗੁਰੂ ਜੀ, ਤੁਸੀਂ ਦੇਖਿਆ ਕਿ ਕਾਫੀ ਸੇਵਾ ਕਰ ਰਹੇ, ਜਿਵੇਂ ਇਹਨਾਂ ਨੇ ਇੱਕ ਆਖਰੀ ਗੱਲ ਕਹੀ ਹੈ ਨਾ ਕਿ ਪਰਿਵਾਰ ਦੀ ਜਦੋਂ ਬੋਡੀ ਲੱਭ ਕੇ ਦੇ ਦੀ, ਚਲੋ ਹਾਲਾਤ ਵੀ ਇਸ ਟਾਈਮ ਹੁੰਦੇ ਕੋਈ ਪੁੱਛਦਾ ਤੱਕ ਨਹੀਂ, ਕੀ ਕਹਿਣਾ ਚਾਹੋਗੇ ਅਜਿਹੇ ਵੀਰ ਨੂੰ?
ਚਲੋ ਵੀਰ ਜਿਹੜਾ ਆਪਣਾ ਬੰਟੀ ਵੀਰ ਆ, ਬਹੁਤ ਵਧੀਆ ਸੇਵਾ ਕਰ ਰਿਹਾ, ਕਾਫੀ ਇਹਨਾਂ ਦੀ ਵੀਡੀਓ ਵੀ ਦੇਖੀ ਦੀਆਂ ਵਾ। ਬਾਕੀ ਵੀਰ ਦੀ ਵੀ ਗੱਲ ਸਹੀ ਹੈ, ਜਦੋਂ ਪਰਿਵਾਰ ਤੇ ਦੁੱਖ ਦੀ ਘੜੀ ਉਹਦੇ ਟੈਨਸ਼ਨ ਦੇ ਵਿੱਚ ਜਦੋਂ ਮੰਨ ਲਓ ਕਿਸੇ ਨੂੰ ਪੰਜ ਦਿਨ ਲਾਸ਼ ਹੀ ਨਾ ਲੱਭੀ, ਉਹਨੂੰ ਕੁਝ ਸੋਝ ਬੁਝ ਨਹੀਂ ਆ।
ਜੀ ਬਿਲਕੁਲ।
ਪਰ ਇਹੋ ਜਿਹੇ ਭਰਾਵਾਂ ਨੂੰ, ਸਾਡੇ ਵਰਗਿਆਂ ਨੂੰ, ਸਾਡੀ ਸੰਗਤ ਜਿਹੜੀ ਇਹ ਸਾਡੇ ਵਰਗਿਆਂ ਨੂੰ ਹੌਸਲਾ ਦੇਣਾ ਚਾਹੀਦਾ ਇਹਨਾਂ ਭਰਾਵਾਂ ਨੂੰ ਕਿ ਬਹੁਤ ਵਧੀਆ ਸੇਵਾਵਾਂ ਕਰਨ ਕਰ ਰਹੇ ਆ, ਸਾਥ ਦੇਣਾ ਚਾਹੀਦਾ ਇਹਨਾਂ ਦਾ।
ਜੀ
ਮੰਨ ਲਓ ਜਿੱਥੇ ਇਹਨਾਂ ਲੋੜ, ਜਿਵੇਂ ਕਿਹਾ ਵੀਰ ਨੇ, ਤੇਲ ਪਾਣੀ ਦੀ ਕੋਲੋਂ ਖਰਚਾ ਹੁੰਦਾ ਵਾ, ਜੇ ਆਪਾਂ ਪੰਜ ਸੌ ਹਜ਼ਾਰ ਦੋ ਹਜ਼ਾਰ ਵੀਰ ਨੂੰ ਤੇਲ ਖਰਚਾ ਦੇ ਵੀ ਦੇਵਾਂਗੇ, ਬਹੁਤੀ ਵੱਡੀ ਗੱਲ ਨਹੀਂ। ਲਾਸ਼ ਲੱਭਣੀ ਜਾਂ ਪਾਣੀ ਦੇ ਵਿੱਚ ਵੜਨਾ, ਆਪਣੀ ਜਾਨ ਖਤਰੇ 'ਚ ਪਾ ਕੇ ਕਿਸੇ ਦੀ ਲਾਸ਼ ਲੱਭਣੀ ਬੜੀ ਵੱਡੀ ਸੇਵਾ ਆ ਜੀ।
ਜੀ।
ਖੁਦ ਦਾ ਨਹੀਂ ਪਤਾ ਜੀ ਸਾਡਾ।
ਵਾਹਿਗੁਰੂ ਜੀ, ਮੈਂ ਇੱਕ ਆਖਰੀ ਚਾਹੁੰਦਾ ਕਿ ਤੁਸੀਂ ਆਪਣਾ ਨੰਬਰ ਦੇ ਦਿਓ, ਜੇ ਕੋਈ ਵੀਰ ਕੋਈ ਤੁਹਾਡੀ ਸੇਵਾ ਕਰਨਾ ਚਾਹੇ ਤਾਂ ਕਰ ਸਕੇ, ਤਾਂ ਕਿ ਤੁਹਾਡੇ ਨਾਲ ਨੰਬਰ ਨਾਲ ਤੁਹਾਡੇ ਨਾਲ ਹੀ ਸੰਪਰਕ ਕਰ ਸਕੇ।
ਬਿਆਸੀ ਛੇ ਸੰਤਾਲੀ ਜੀਰੋ ਬਿਆਲੀ ਉਣਾਹਠ, ਬਿਆਸੀ ਛੇ ਸੰਤਾਲੀ ਜੀਰੋ ਬਿਆਲੀ ਉਣਾਹਠ। ਪਹਿਲਾਂ ਤਾਂ ਜੀ ਮੈਂ ਮਹਾਰਾਜ ਮੂਹਰੇ ਅਰਦਾਸ ਕਰਦਾ ਵੀ ਸਾਡੇ ਤਾਈਂ ਕਿਸੇ ਨੂੰ ਲੋੜ ਹੀ ਨਾ ਪਾਵੇ ਜੀ।
ਜੀ।
ਹਾਂਜੀ, ਅਤੇ ਬਾਕੀ ਸਾਡਾ ਖੁਦ ਦਾ ਨਹੀਂ ਪਤਾ, ਇਹ ਕੰਮ ਆ ਜਿਹੜਾ ਬਹੁਤ ਜ਼ਿਆਦਾ ਰਿਸਕੀ ਆ ਅਤੇ ਵੀਡੀਓ ਦੇਖਣੀਆਂ ਭਾਵੇਂ ਚੰਗੀਆਂ ਲੱਗਦੀਆਂ।
ਜੀ ਬਿਲਕੁਲ।
ਹੁਣ ਜਿੱਦਾਂ ਜੀ ਇੱਦਾਂ ਹੁਣ ਆਹ ਦਰਿਆ ਚੱਲਦਾ ਪਿਆ, ਇਹਦੇ ਵਿੱਚ ਕਿਤੇ ਪਾਣੀ, ਹਾਂਜੀ, ਕਈ ਵਾਰ ਪੰਜਾਹ ਸੱਠ ਪਾਣੀ ਫੁੱਟ ਡੂੰਘਾ ਹੁੰਦਾ ਅਤੇ ਜਦੋਂ ਅਸੀਂ ਕਿਸੇ ਥੱਲੇ ਜਾਂਦੇ ਹਾਂ, ਪਾਣੀ ਤੁਸੀਂ ਦੇਖ ਸਕਦੇ ਗੰਦਾ ਵਾ, ਇਹਦੇ ਵਿੱਚ ਕੁਛ ਨਹੀਂ ਦੀਂਦਾ।
ਜੀ। ਡੂੰਘਾਈ ਕਿੰਨੀ ਹੈ? ਜੀ। ਗਾ
ਜਦੋਂ ਅਸੀਂ ਚਾਲੀ ਫੁੱਟ ਥੱਲੇ ਜਾ ਕੇ ਡੈੱਡ ਬੋਡੀ ਨੂੰ ਚੱਕ ਕੇ ਲੈ ਕੇ ਆਉਣਾ ਅਤੇ ਥੱਲੇ ਜੇ ਕੋਈ ਮੋੜੀ ਹੋਈ ਜਾਂ ਕੋਈ ਕੰਡੇ ਹੋਏ, ਕੁਛ ਵੀ ਹੋਏ, ਤਾਂ ਜਾਂ ਜੇ ਅਸੀਂ ਵਿੱਚ ਫਸ ਗਏ ਤਾਂ ਸਮਝੋ ਜੇ ਦੋ ਮਿੰਟ ਨਾ ਬਾਹਰ ਨਿਕਲੇ ਤਾਂ ਸਾਡੀ ਵੀ ਮੌਤ ਹੋ ਸਕਦੀ, ਕਿਉਂਕਿ ਜੀ ਇਹ ਬਹੁਤ ਜ਼ਿਆਦਾ ਰਿਸਕੀ ਕੰਮ ਆ ਵੀ ਸਿਰਫ ਦੋ ਮਿੰਟ ਦੀ ਖੇਡ ਆ ਜੀ।
ਜੀ ਬਿਲਕੁਲ, ਬਹੁਤ ਰਿਸਕ। ਜੀ ਬਿਲਕੁਲ।
ਜੇਕਰ ਦੋ ਮਿੰਟ ਅਸੀਂ ਵਿੱਚੋਂ ਨਾ ਨਿਕਲੇ ਤਾਂ ਖਤਮ ਆ ਜੀ ਖੇਡਾਂ। ਅਤੇ ਬਾਕੀ ਜੀ ਹੁਣ ਲੋਕਾਂ ਦਾ ਸਹਿਯੋਗ, ਆਪਾਂ ਆਕਸੀਜਨ ਸਿਲੰਡਰ ਜਿਹੜੇ ਯੂਜ ਕਰਿਆ ਕਰਾਂਗੇ, ਵਰਦੀ ਵਗੈਰਾ ਸਭ ਕੁਛ ਜਿਹੜਾ ਪ੍ਰੋਪਰ, ਕਿਉਂਕਿ ਜੀ ਮੇਰੇ ਇੱਕ ਕੁੜੀ ਆ ਇੱਕ ਸਾਲ ਦੀ, ਉਹਦੇ ਨਾਲ ਜੀ ਤਿੰਨ ਚਾਰ ਘੰਟੇ ਬੰਦਾ ਪਾਣੀ 'ਚ ਰਹਿ ਸਕਦਾ ਜੀ ਡੁੱਬਿਆ।
ਜੀ ਬਿਲਕੁਲ। ਅੱਛਾ, ਉਹਦੇ ਨਾਲ ਕੋਈ ਫਾਇਦਾ ਹੋ ਜਾਏਗਾ? ਅੱਛਾ, ਤੁਹਾਡਾ ਪਰਿਵਾਰ ਕਿੰਨਾ?
ਆਕਸੀਜਨ ਮੇਰੇ ਜੀ ਇੱਕ ਕੁੜੀ ਹੈ ਇੱਕ ਸਾਲ ਦੀ ਅਤੇ ਤਿੰਨ ਮਹੀਨਿਆਂ ਦਾ, ਤਿੰਨ ਸਾਲਾਂ ਦਾ ਮੁੰਡਾ ਜੀ।
ਜੀ ਬਿਲਕੁਲ।
ਅਤੇ ਮੇਰੇ ਘਰ ਵਾਲੀ ਦੇ ਵੀ ਮਾਂ ਪਿਓ ਹੈ ਨਹੀਂ ਅਤੇ ਉਹ ਵੀ ਬਹੁਤ ਜ਼ਿਆਦਾ ਟੈਨਸ਼ਨ ਲੈਂਦੇ ਜਦੋਂ ਮੈਂ ਇੱਦਾਂ ਹੜ੍ਹਾਂ ਪੀੜਤਾਂ ਜਾਂ ਕਿਤੇ ਡੈਡ।
ਪਰ ਕਹਿੰਦੇ ਵਾਹਿਗੁਰੂ ਨਾਲ ਹੁੰਦਾ ਜਦੋਂ ਤੁਸੀਂ ਕੋਈ ਸੇਵਾ।
ਹਾਂਜੀ, ਬਹੁਤ ਹੌਸਲਾ ਜੀ, ਬਹੁਤ ਹੌਸਲਾ ਸੰਗਤ ਦਾ, ਸਾਰੀ ਜਿਹੜੀ ਪਿਆਰ ਕਰਦੀ ਤੇ ਬਹੁਤ ਜ਼ਿਆਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਨੇ ਜੀ ਆਪਣੇ ਸਾਰਾ ਪਰਿਵਾਰ ਵਾਰ ਦਿੱਤਾ ਆਪਣੇ ਲਈ, ਤੇ ਆਪਾਂ ਤਾਂ ਉਹਨਾਂ ਦੇ ਪੈਰ ਦੀ ਧੂੜ ਵੀ ਨਹੀਂ ਹੈਗੇ, ਤੇ ਉਹਨਾਂ ਨੇ ਆਪਣੇ ਲਈ ਕੁਰਬਾਨੀਆਂ ਕੀਤੀਆਂ ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਦਾੜ੍ਹੀ ਕੇਸ ਰੱਖ ਕੇ ਪੱਗਾਂ ਬੰਨੀਏ ਤੇ ਉਹਨਾਂ ਦੇ ਜਿਹੜੇ ਕਹਿਣੇ ਮੁਤਾਬਕ ਚੱਲੀਏ।
ਜੀ
ਹੁਣ ਬਹੁਤ ਨੌਜਵਾਨ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਜਿਹੜੇ ਮਰੀ ਜਾਂਦੇ ਆ ਤੇ ਕੁਛ ਆਤਮ ਹੱਤਿਆ ਕਰਕੇ ਜੀ। ਬਹੁਤ ਜ਼ਿਆਦਾ ਔਖਾ ਹੀ ਆ ਜੀ। ਕਹਿਣ ਦਾ ਭਾਵ Punjab ਦੇ ਹਾਲਾਤ ਦਿਨੋਂ ਦਿਨ ਖਰਾਬ ਹੀ ਹੁੰਦੇ, ਤੇ ਜਿੱਦਾਂ ਹੁਣ ਜਥੇਬੰਦੀਆਂ ਜੇ ਸੰਸਥਾ ਨਾ ਇਹ ਕੰਮ ਕਰਨ ਤਾਂ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਤਾਂ ਕੋਈ ਵੀ ਪ੍ਰਸ਼ਾਸਨ ਆ ਜਿਹੜਾ ਇਹਨਾਂ ਨੂੰ ਸਾਂਭ ਸਕੂਗਾ।
ਜੀ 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 ਬਿਲਕੁਲ।
ਬਹੁਤ ਜ਼ਿਆਦਾ ਸੰਸਥਾ ਜਿਹੜਾ Punjab ਦਾ ਸਾਥ ਦੇ ਰਹੀਆਂ, ਪਰ ਫਿਰ ਵੀ ਇਹਨਾਂ ਨੂੰ ਮਾੜਾ ਕਿਹਾ ਜਾਂਦਾ ਜੀ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਇੱਕ ਗੋਤਾਖੋਰ ਬੰਟੀ ਸਿੰਘ ਹੈ ਜਿਹੜੇ ਪਿਛਲੇ ਲਗਭਗ ਪੰਜ ਛੇ ਦਿਨ ਤੋਂ ਇੱਥੇ ਸੇਵਾ ਕਰ ਰਹੇ ਹੈ ਤੇ ਇਸ ਸੇਵਾ ਦੇ ਨਾਲ ਇੱਕ ਦੁੱਖ ਵਾਲੀ ਗੱਲ ਜਿਹੜੀ ਦੱਸੀ ਹੈ ਕਿ ਜਦੋਂ ਕਿਸੇ ਪਰਿਵਾਰ ਦੀ ਬੋਡੀ ਲੱਭ ਕੇ ਦਿੰਦੇ ਆ ਤੇ ਉਹ ਪਰਿਵਾਰ ਇਸ ਹਾਲਾਤ 'ਚ ਹੁੰਦਾ ਕਿ ਉੱਥੋਂ ਚਲੇ ਜਾਂਦਾ ਹੈ, ਪਰ ਫਿਰ ਵੀ ਉਹ ਸੇਵਾ ਲਗਾਤਾਰ ਕਰਦੇ ਰਹਿੰਦੇ ਨੇ। ਮੈਂ ਵਾਇਸ ਆਫ Punjab ਵੱਲੋਂ ਇੱਕ ਬੇਨਤੀ ਕਰਦਾ ਹਾਂ ਕਿ ਬੰਟੀ ਸਿੰਘ ਜਿਹੜੇ ਇੰਨੀ ਸੇਵਾ ਕਰ ਰਿਹਾ, ਉਸ ਲਈ ਆਰਥਿਕ ਸਹਾਇਤਾ ਬਹੁਤ ਜ਼ਰੂਰੀ ਹੈ। ਸੇ ਜੋ ਤੁਸੀਂ ਵੀ ਚਾਹੋਗੇ ਤਾਂ ਇਹਨਾਂ ਦੀ ਸਹਾਇਤਾ ਕਰ ਸਕੋਗੇ, ਨੰਬਰ ਵਿੱਚ ਦੇ ਦਿੱਤਾ ਹੈ। ਜੁੜੇ ਰਹੋ ਵਾਇਸ ਆਫ Punjab ਦੇ ਨਾਲ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab.